ਦੋਸਤੋ, ਆਪਾਂ ਇੱਥੇ ਮੋਰਚੇ ਤੇ ਖੜੇ ਹਾਂ ਅੱਜ ਵੀ। 26 ਨਵੰਬਰ ਅੱਜ ਆਪਣਾ ਪੀਯੂ ਦਾ ਬੰਦ ਰੱਖਿਆ ਹੋਇਆ ਸੀਗਾ ਤੇ ਚਾਹੇ ਪੀਯੂ ਵਾਲਿਆਂ ਨੇ ਜਿੰਨੇ ਮਰਜ਼ੀ ਦਮਗਜੇ ਮਾਰੇ, ਕੱਲ ਪਰਸੋਂ ਤੱਕ ਉਹਨਾਂ ਦਾ ਪੂਰਾ ਇੱਕ ਵਾਰੀ ਇਹ ਸੀ ਕਿ ਇਸ ਤਾਂ ਭਿੜ ਕੇ ਦੇਖਣਾ। ਹੁਣ ਚਾਹੇ ਸਟੂਡੈਂਟ ਦਾ ਡਰ ਕਹਿ ਲਈਏ, ਮੋਰਚੇ ਦੀ ਚੜ੍ਹਾਈ ਕਹਿ ਲਈਏ ਜਾਂ ਸਮੇਂ ਦਾ ਫੇਰ ਕਹਿ ਲਈਏ, ਮਤਲਬ ਪੀਯੂ ਅੱਜ ਪੂਰੀ ਬੰਦ ਰਹੀ ਆ, ਸ਼ਾਂਤਮਈ ਤਰੀਕੇ ਨਾਲ ਰਹੀ ਆ। ਕੱਲ੍ਹ ਹੀ ਉਹ ਅਗਲੇ ਛੁੱਟੀ ਨੂੰ ਮੰਨ ਗਏ ਸੀ, ਪੇਪਰ ਕੈਂਸਲ ਕਰਤਾ ਸੀ ਤੇ ਲਾਇਬ੍ਰੇਰੀ ਤੋਂ ਲੈ ਕੇ ਕੰਟੀਨਾਂ ਤੋਂ ਲੈ ਕੇ ਸਭ ਕੁਝ ਇੱਥੇ ਬੰਦ ਸੀਗਾ ਤੇ ਪੂਰਾ ਜਿਹੜਾ ਆਪਣਾ ਬੰਦ ਆ ਮਤਲਬ ਸ਼ਾਂਤਮਈ ਤਰੀਕੇ ਨਾਲ ਅੱਜ ਇੱਥੇ ਸੰਪੂਰਨ ਹੋਇਆ। ਹਾਲਾਂਕਿ ਮਤਲਬ ਖੌਫ ਦੇਖੋ 10 ਤਰੀਕ ਦੇ ਪ੍ਰੋਟੈਸਟ ਤੋਂ ਬਾਅਦ ਚੋਂ ਤੇ ਪੰਜਾਬ ਦੇ ਓਵਰਆਲ ਸੈਂਟੀਮੈਂਟ ਤੋਂ ਡਰਦੀ ਕਿੰਨੀ ਆ ਮਤਲਬ ਭਾਰਤੀ ਸਟੇਟ। ਇੱਥੇ ITBP ਲੱਗੀ ਹੋਈ ਸੀ, ਰੈਪਿਡ ਐਕਸ਼ਨ ਫੋਰਸ ਲੱਗੀ ਹੋਈ ਸੀ, ਮਤਲਬ ਹਥਿਆਰਬੰਦ ਫੋਰਸ ਗੇਟਾਂ ਦੇ ਤੈਨਾਤ ਸੀ ਕਿ ਪਤਾ ਨਹੀਂ ਅੱਜ ਕੀ ਹੋ ਜਾਣਾ। ਤੇ ਚਲੋ ਇਹ 'ਚ ਵੈਸੇ ਨੰਗਾ ਚਿੱਟਾ ਪਤਾ ਵੀ ਲੱਗ ਜਾਂਦਾ ਕਿ ਯਾਰ ਭਾਰਤੀ ਸਟੇਟ ਕਿਵੇਂ ਇੱਕ ਪੁਲਿਸ ਸਟੇਟ ਆ ਐਸੈਂਸ਼ੀਅਲੀ, ਕਿ ਜਦੋਂ ਹੀ ਤੁਸੀਂ ਉਹ ਤੋਂ ਮੰਗ ਕਰਦੇ ਹੋ ਆਪਦੇ ਹੱਕਾਂ ਦੀ, ਉਹ ਆਪਦੇ ਸਹੀ ਰੂਪ 'ਚ ਆ ਜਾਂਦੀ ਆ, ਉਦੋਂ ਫਿਰ ਡੈਮੋਕ੍ਰੇਸੀ ਵਾਲੀਆਂ ਗੱਲਾਂ ਉਹ ਭੁੱਲ ਜਾਂਦੀ ਆ। ਤੇ ਅੱਜ ਆਪਾਂ ਇੱਥੇ ਅਗਲਾ ਜਿਹੜਾ ਪ੍ਰੋਗਰਾਮ ਵੀ ਅਨਾਉਂਸ ਕਰਿਆ, ਪ੍ਰੈਸ ਕਾਨਫਰੰਸ ਇੱਥੇ ਸ਼ਾਮੀ ਹੋਈ ਸੀਗੀ। ਆਪਣਾ ਦੋਸਤੋ ਅਗਲਾ ਜਿਹੜਾ ਟੀਚਾ ਹੈਗਾ ਆਪਾਂ, ਕਿਉਂਕਿ ਆਪਣਾ ਮੰਨਣਾ ਇਹ ਹੈ ਕਿ ਬੀਜੇਪੀ ਆਰਐਸਐਸ ਨਾਲ ਸਿੱਧੀ ਲੜਾਈ ਹੈ ਇਹ, ਤੇ ਇਹ 'ਚ ਘੱਟੋ ਘੱਟ ਬੀਜੇਪੀ ਦੇ ਜਿਹੜੇ ਦਫ਼ਤਰ ਨੇ, ਚੰਡੀਗੜ੍ਹ 'ਚ ਜੋ ਦਫ਼ਤਰ ਆ ਉਹਨੂੰ ਆਪਾਂ 3 ਤਰੀਕ ਨੂੰ ਉਹਦਾ ਘਿਰਾਓ ਕਰਾਂਗੇ। ਉੱਥੇ ਪੀਯੂ ਬਚਾਓ ਮੋਰਚਾ ਇੱਥੋਂ ਆਪਦੀ ਅਗਵਾਈ ਲੈਂਦੇ ਹੋਏ ਆਸ-ਪਾਸ ਦੇ ਇਲਾਕੇ ਦੀਆਂ ਜੋ ਜਥੇਬੰਦੀਆਂ ਨੇ ਉਹਨਾਂ ਨੂੰ ਕੋਆਰਡੀਨੇਟ ਕਰਦੇ ਹੋਏ ਇੱਥੋਂ ਦਾ ਅਸੀਂ ਘਿਰਾਓ ਕਰਾਂਗੇ। ਇਹਦੇ ਨਾਲ ਨਾਲ ਆਪਾਂ ਪੰਜਾਬ ਦੇ ਜਿਹੜੇ ਵੱਡੇ ਸ਼ਹਿਰ ਨੇ ਜਿਨ੍ਹਾਂ ਨੂੰ ਬੀਜੇਪੀ ਆਪਦੇ ਵੱਡੇ ਸੈਂਟਰ ਮੰਨਦੀ ਆ, ਉੱਥੇ ਆਪਾਂ ਵੱਖ-ਵੱਖ ਜਥੇਬੰਦੀਆਂ ਨਾਲ ਕੋਆਰਡੀਨੇਟ ਕਰ ਰਹੇ ਹਾਂ ਤੇ ਸਾਰੀ ਆਪਾਂ ਲਿਸਟ ਆਊਟ ਕਰ ਦਾਂਗੇ। ਆਪਾਂ ਨੂੰ ਹੈਗਾ ਕਿ ਜਿਹੜੇ ਘੱਟੋ ਘੱਟ 4-5 ਬੜੇ ਸੈਂਟਰ ਨੇ ਬੀਜੇਪੀ ਦੇ, ਉੱਥੇ ਆਪਾਂ ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਕਰੀਏ। ਤੇ ਲੜਾਈ ਠੀਕ ਹੈ, ਬੀਜੇਪੀ ਜੇ ਸਿੱਧੀ ਚਾਹੁੰਦੀ ਹੈ ਤਾਂ ਬੀਜੇਪੀ ਨਾਲ ਸਿੱਧੀ ਲੜਾਂਗੇ, ਮਤਲਬ ਕੋਈ ਚੱਕਰ ਨਹੀਂ। ਮਤਲਬ ਜੇ ਬੀਜੇਪੀ ਨੇ ਧਾਰੇ ਲਿਆ ਕੇ ਪੰਜਾਬ ਪੱਖੀ ਹੋਣਾ, ਮਤਲਬ ਉਹਦੇ ਵਾਸਤੇ ਤੇ ਕੋਈ ਮਾਇਨੇ ਹੈ ਨਹੀਂ, ਤਾਂ ਫਿਰ ਠੀਕ ਆ ਬੀਜੇਪੀ ਨੂੰ ਪੰਜਾਬ 'ਚ ਆਪਰੇਟ ਕਰਨ ਦਾ, ਉਹਨਾਂ ਨੂੰ ਇੱਥੇ ਆਪਦੀ ਸਿਆਸਤ ਕਰਨ ਦਾ ਵੀ ਕੋਈ ਅਧਿਕਾਰ ਨਹੀਂ। ਪਹਿਲਾਂ ਵੀ ਬਹੁਤ ਵਾਰ ਕਿਹਾ, ਜੇ ਪੰਜਾਬ 'ਚ ਕਿਸੇ ਨੇ ਸਿਆਸਤ ਕਰਨੀ ਹੈ ਤਾਂ ਉਹਨੂੰ ਪੰਜਾਬ ਵਾਸਤੇ ਕੁਰਬਾਨੀ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ। ਜਿਹੜੇ ਲੋਕ ਪੰਜਾਬ ਤੇ ਰਾਜ ਕਰਨ ਦਾ ਸੁਪਨਾ ਦੇਖਦੇ ਨੇ ਤੇ ਪੰਜਾਬ ਦੇ ਹੱਕਾਂ ਲਈ ਨਹੀਂ ਲੜਦੇ, ਤਾਂ ਇਹ ਸੁਪਨੇ ਹੁਣ ਮਤਲਬ ਮਿਟਾਉਣ ਦਾ ਸਮਾਂ ਦੋਸਤੋ। ਤੇ 3 ਤਰੀਕ ਨੂੰ ਮਤਲਬ ਥੋੜਾ ਆਪਦੇ ਲੜੀ ਬੰਨ੍ਹ ਲਓ ਤੇ ਜਿਹੜੇ ਵੀ ਦੋਸਤ ਮਤਲਬ ਕਿਤੋਂ ਵੀ ਕੁਝ ਕਰਨ ਦੀ ਇੱਛਾ ਰੱਖਦੇ ਨੇ, ਸਾਡੇ ਨਾਲ ਸੰਪਰਕ ਜ਼ਰੂਰ ਕਰ ਲਿਓ ਤੇ ਆਪਾਂ ਕੋਆਰਡੀਨੇਟ ਕਰਕੇ ਕਿ ਕਿੱਥੇ ਕਿਹੜੇ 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 ਬੰਦੇ ਕਿਵੇਂ ਕੋਆਰਡੀਨੇਟ ਕਰ ਰਹੇ ਨੇ, ਉਸ ਹਿਸਾਬ ਨਾਲ ਆਪਾਂ ਇਹ ਆ ਕਿ ਜਿਹੜੇ ਵੀ ਇਕੱਠ ਆਪਾਂ ਗਿਣ ਮਿੱਥ ਕੇ ਕਰੀਏ, ਮਤਲਬ ਜਿਵੇਂ ਕੁਝ ਮਾਲਵੇ 'ਚ ਹੋ ਜਾਣ, ਮਾਝੇ 'ਚ ਹੋ ਜਾਣ, ਦੁਆਬੇ 'ਚ ਹੋ ਜਾਣ, ਸਾਰੇ ਕਿਤੇ ਹੋ ਜਾਣ। ਅੰਮ੍ਰਿਤਸਰ ਨੂੰ ਬੀਜੇਪੀ ਆਪਦਾ ਬਹੁਤ ਬੜਾ ਸੈਂਟਰ ਗਿਣਦੀ ਆ, ਉੱਥੇ ਹੋ ਜੇ, ਮਤਲਬ ਫਿਰੋਜ਼ਪੁਰ ਨੂੰ, ਬਠਿੰਡੇ ਨੂੰ, ਮਤਲਬ ਜਿਹੜਿਆਂ 'ਚ ਵੀ ਪੋਸੀਬਲ ਹੋ ਸਕਦਾ ਆਪਾਂ ਉੱਥੇ ਕੁਝ ਬੰਦਿਆਂ ਨੇ ਜਿਵੇਂ ਜ਼ਿੰਮੇਵਾਰੀਆਂ ਲਈਆਂ ਨੇ, ਕੁਛ ਨਾਲ ਗੱਲ ਹੋਈ ਆ ਤੇ ਜਿਹੜੀਆਂ ਮਤਲਬ ਕਿਸਾਨ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸਭ ਨੇ ਜ਼ਿੰਮੇਵਾਰੀਆਂ ਲਈਆਂ ਨੇ ਤੇ ਆਪਾਂ ਨੂੰ ਹਮਾਇਤ ਸਾਰੇ ਕਰ ਰਹੇ ਨੇ, ਤਾਂ ਆਪਾਂ ਕੋਆਰਡੀਨੇਟ ਕਰਕੇ ਜਿੰਨਾ ਕਰ ਸਕੀਏ ਉਨਾ ਬਿਹਤਰ ਆ। ਤੇ ਹੋਪਫੁਲੀ, ਕਿਉਂਕਿ ਜਿਹੜੇ ਇਹਨਾਂ ਦੇ ਲੱਛਣ ਨੇ ਇਹਨਾਂ ਤੋਂ ਵੈਸੇ ਹੁਣ ਹੋਪਫੁਲੀ ਕਹਿਣਾ ਵੀ ਗਲਤ ਆ ਕਿ ਕੋਈ ਸ਼ਡਿਊਲ ਆਊਗਾ ਨਹੀਂ ਆਊਗਾ, ਚਲੋ ਦੇਖ ਲਓ ਜਦੋਂ ਆਇਆ ਆਇਆ। ਆਪਾਂ ਆਪਦੀ ਲੜਾਈ ਜਾਰੀ ਰੱਖੀਏ, ਆਪਾਂ ਆਪਦੀ ਲੜਾਈ ਲਈ ਤਿਆਰ ਰਹੀਏ, ਜੋ ਹੋਣਾ ਹੋਊਗਾ ਹੋਈ ਚੱਲੂਗਾ, ਜਦੋਂ ਆਇਆ ਸ਼ਡਿਊਲ ਉਦੋਂ ਦੇਖਾਂਗੇ। ਲੜਾਈ ਤਿਆਰ ਰੱਖੀਏ। ਪੰਜਾਬ ਪੰਜਾਬੀ ਪੰਜਾਬੀ ਜ਼ਿੰਦਾਬਾਦ। 3 ਨੂੰ ਦੇਖਦੇ ਹਾਂ ਕੀ ਹੁੰਦਾ।